ਯਾਨੀ ਸੁਣੋ, ਨੇੜੇ ਲਾਓ, ਮੂੰਹ ਦੇ ਕਰੋ ਮਾਈਕ।
ਸੂਤਰ।
ਸੂਤਰ ਕਾਹਦੇ ਲਈ ਲੱਗਦਾ?
ਸੂਤਰ ਲੱਗਦਾ ਜੀ, ਸਾਲ ਕਰਕੇ ਕੰਧ ਦੀਵਾਰ ਸਿੱਧੀ ਰਵੇ।
ਯਾਨੀ ਪਹਿਲਾਂ ਤੇ ਸੂਤਰ ਲਾਇਆ ਇਹਨਾਂ ਨੇ, ਉਸ ਤੋਂ ਬਾਅਦ ਉਹ ਇੱਕ ਲਾਟੂ ਜਿਹਾ ਲਮਕਾ ਰਿਹਾ, ਉਹਨੂੰ ਕੀ ਕਹਿੰਦੇ ਆ ਉਹ?
ਸਾਲ, ਸਾਲ।
ਅੱਛਾ, ਜੇ ਸਾਲ ਨਾ ਲਾਈਏ, ਹਾਂਜੀ, ਤੇ ਕੀ ਹੋਊਗਾ?
ਦੀਵਾਰ ਵਿੰਗੀ ਹੋ ਜੂਗੀ।
ਜੇ ਸਾਲ ਨਾ ਲਾਈਏ ਤੇ ਦੀਵਾਰ ਸਾਰੇ ਮਿਸਤਰੀ ਐਵੇਂ ਹੀ ਆ ਕਹਿੰਦਾ ਹੈ?
ਵਿੰਗੀ ਹੋ।
ਸਾਰੇ ਹੀ ਲਾਉਂਦੇ ਉਦਾਂ ਦਿਨ ਡੋਬੂ ਜਿਹਾ ਕਹਿੰਦੇ ਜਿਹਨੂੰ। ਹੈਂ?
ਦਿਨ ਡੋਬੂ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਦਿਨ ਡੋਬੂ ਤੋਂ ਬਿਨਾਂ ਇਹ ਦਿਨ ਡੋਬੂ ਮੈਂ ਕਿਉਂ ਕਿਹਾ?
ਗੱਡੀ ਨਹੀਂ ਚੱਲਦੀ।
ਕਿਉਂਕਿ ਜਦੋਂ ਸਾਲ ਲਾਉਂਦੇ ਆ ਮਿਸਤਰੀ, ਉਦੋਂ ਘਰ ਵਾਲਿਆਂ ਨੂੰ ਲੱਗਦਾ ਕਿ ਇਹਦੇ ਹੀ ਦੁਆਲੇ ਰਹਿੰਦਾ ਏ। ਹੈਗਾ ਕਿਸੇ ਕੋਲੇ? ਲਿਆਓ ਲਾਟੂ ਜੇ ਅਗਰ ਹੈ ਤਾਂ। ਉਹ ਘਰ ਵਾਲਿਆਂ ਨੂੰ ਇਦਾਂ ਲੱਗਦਾ ਕਿ ਜਦੋਂ ਇਹ ਥੱਕ ਜਾਂਦਾ, ਉਦੋਂ ਆ ਲਾਟੂ ਜਿਹਾ ਲਮਕਾਉਣ ਲੱਗ ਪੈਂਦਾ।
ਪਰ ਲਾਟੂ ਤੋਂ ਬਿਨਾਂ ਤੀਜੀ ਮੰਜ਼ਲ, ਚੌਥੀ ਮੰਜ਼ਲ ਨਹੀਂ ਅੱਪੜਦਾ।
ਯਾਨੀ ਜਿੰਨਾ ਚਿਰ ਸਾਲ ਨਾ ਲੱਗੀ, ਓਨਾ ਚਿਰ ਇਹ ਮਕਾਨ ਕੰਪਲੀਟ, ਵਧੀਆ ਤੇ ਮਜ਼ਬੂਤ ਨਹੀਂ ਬਣਨਾ।
ਨਹੀਂ ਬਣਨਾ।
ਇਸੇ ਲਈ ਹਰ ਐਤਵਾਰ ਤੁਹਾਨੂੰ ਸਾਲ ਲਾਈ ਜਾਂਦੀ ਆ ਵਚਨ ਦੀ। ਹਰ ਐਤਵਾਰ ਤੁਹਾਨੂੰ ਜਦੋਂ ਮੈਨੂੰ ਮਿਲਦੇ ਆ, ਜਦੋਂ ਬੁੱਧਵਾਰ ਆਉਂਦੇ ਆ, ਤੁਹਾਨੂੰ ਵਚਨ ਦੀ ਸਾਲ ਲਾਈ ਜਾਂਦੀ ਆ। ਸਾਲ ਲਾ ਲਾ ਕੇ ਚੈੱਕ ਕੀਤਾ ਜਾਂਦਾ। ਉਸ ਤੋਂ ਬਾਅਦ ਇਧਰੋਂ ਐ ਮਾਰ ਕੇ ਡੈਂ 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 ਡੈਂ, ਹੈਂ, ਸਿੱਧਾ ਕਰਕੇ ਕਿ ਜਿਹੜਾ ਇਹਨਾਂ ਦਾ ਆ ਮਕਾਨ ਹੈ, ਜਿਹੜਾ ਤੁਹਾਡਾ ਜੀਵਨ ਹੈ, ਤੁਹਾਡਾ ਘਰ ਹੈ, ਇਹ ਸਵਰਗੀ ਉਸਾਰੀ ਜਿਹੜੀ ਆਪਾਂ ਕਰ ਰਹੇ ਆ, ਤੁਹਾਡੀ ਬੜ੍ਹੋਤਰੀ ਵਾਸਤੇ ਜਿਹੜੀ ਆਪਾਂ ਉਸਾਰੀ ਕਰ ਰਹੇ ਆ, ਉਹ ਮਿਹਨਤ ਕਿਤੇ ਵਿਅਰਥ ਹੀ ਨਾ ਚਲੀ ਜਾਵੇ। ਇਹ ਵਚਨ ਦੀ ਸਾਲ ਜਿਹੜੀ ਹੈ, ਉਹ ਤੁਹਾਨੂੰ ਲਾਈ ਜਾਂਦੀ ਆ ਹਰ ਐਤਵਾਰ। ਉਹ ਕਾਹਦੇ ਲਈ ਆ? ਇਹ ਕਿਉਂ ਮੈਂ ਵਾਰ-ਵਾਰ ਕਹਿਣਾ ਕਿ ਆਪਣੇ ਜੇਬੇ ਚੋਂ ਕੱਢੋ ਚੁਗਲੀਆਂ, ਕੱਢੋ ਜੈਲਸੀ, ਕੱਢੋ ਵਿਭਚਾਰ, ਨੰਬਰ ਡਿਲੀਟ ਕਰੋ, ਪਤੀ ਪਤਨੀ ਨੂੰ ਧੋਖਾ ਦੇਣਾ ਬੰਦ ਕਰੋ, ਝੂਠ ਬੋਲਣਾ ਬੰਦ ਕਰੋ। ਇਹ ਸਾਲ ਕਿਉਂ ਲਾਈ ਜਾਂਦੀ ਹੈ ਹਰ ਐਤਵਾਰ? ਤਾਂ ਕਿ ਤੁਹਾਡਾ ਜੀਵਨ ਜਿਹੜਾ ਆ, ਉਹ ਵੱਡੀਆਂ ਜਿੱਤਾਂ ਵਾਲਾ ਬਣੇ। ਆ ਖੜੇ ਆ ਸਾਰੇ ਮਿਸਤਰੀ, ਇੱਕ ਜਣਾ ਨਹੀਂ ਹੈ, 10 ਜਣੇ ਆ, ਤੇ ਇਹੀ ਗੱਲ ਕਹਿ ਰਹੇ ਆ ਕਿ ਜੇ ਸੂਤਰ ਵੀ ਲੱਗਾ ਹੋਇਆ, ਸੀਮੈਂਟ ਵੀ ਤੁਹਾਡਾ ਵਧੀਆ ਆ, ਸਾਰਾ ਕੁਝ ਵਧੀਆ, ਬੰਦੇ ਲੇਬਰ ਵੀ ਟੌਪ ਦੀ ਲੱਗੀ ਹੋਈ ਹੈ, ਪਰ ਗੱਲ ਇਹ ਆ ਵੀ ਜੇ ਉਹ ਸਾਲ ਨਾ ਲੱਗੀ, ਓਨਾ ਚਿਰ ਫਿਰ ਦੀਵਾਰ ਸਿੱਧੀ, ਮਿਸਤਰੀ ਜਿੱਡਾ ਮਰਜ਼ੀ ਟੌਪ ਦਾ ਹੋਵੇ, ਉਹਨੂੰ ਸਾਲ ਕੀ ਕਰਨੀ ਪੈਣੀ ਆ?
ਸਾਲ ਕਰਨੀ ਪੈਣੀ ਜੀ।
ਸਾਲ ਕਰਨੀ ਪੈਣੀ।
ਸਾਲ ਕਰਨੀ ਪੈਣੀ।
ਫੇਰ ਕਿਤੇ ਜਾ ਕੇ, ਉਹ ਦੇਖੋ ਕਰਦਾ ਪਿਆ ਨਾ ਉਹ, ਔਰ ਕੌਲਿਆਂ ਤੇ ਜ਼ਿਆਦਾ ਕਰਨੀ ਪੈਂਦੀ ਹੈ।
ਹਾਂਜੀ, ਹਾਂਜੀ, ਕੌਲਿਆਂ ਤੇ ਜ਼ਿਆਦਾ ਕਰਨੀ ਪੈਂਦੀ ਆ।
ਇਸੇ ਵਾਸਤੇ ਓਏ ਜਦੋਂ ਸਾਲ ਹੁੰਦੀ ਨਾ, ਤੇ ਇਸ ਸਾਲ ਨੂੰ ਆਪਣੇ ਜੀਵਨ 'ਚ ਲਾਗੂ ਕਰੋ। ਉਸ ਸਾਲ ਦੇ ਵਿੱਚ ਬਰਾਬਰ ਲਿਆ ਕੇ ਆਪਣੇ ਆਪ ਨੂੰ ਸਿੱਧਾ ਕਰੋ ਕਿ ਮੈਂ ਇੱਥੋਂ ਕਿਤੇ ਇੱਧਰ ਉੱਧਰ ਤਾਂ ਨਹੀਂਗਾ। ਇਹ ਵਚਨ ਨੂੰ ਵਾਰ-ਵਾਰ ਸੁਣਨਾ, ਇੱਧਰ ਦੀ ਸੁਣ ਕੇ ਇਹ ਨਾ ਸੋਚੋ ਦੋ ਕੰਨ ਏਡੇ ਏਡੇ ਲਾਏ ਮੋਟੇ ਮੋਟੇ ਹਾਥੀ ਵਰਗੇ ਵੀ ਇੱਧਰ ਦੀ ਸੁਣ ਲਓ ਤੇ ਇੱਧਰ ਦੀ ਕੱਢ ਲਓ। ਇਹ ਕੱਢੀ ਜਾਓਗੇ ਤੇ ਤੁਹਾਡੇ ਘਰੋਂ ਬਰਕਤ ਵੀ ਨਿਕਲਦੀ ਜਾਣੀ ਆ, ਤੁਹਾਡੇ ਘਰੋਂ ਖੁਸ਼ੀਆਂ ਵੀ ਨਿਕਲਦੀਆਂ ਜਾਣੀਆਂ। ਕਿਉਂਕਿ ਜਿੰਨੇ ਜਿੰਨੇ ਵਚਨ ਦਾ ਨਿਰਾਦਰ ਕੀਤਾ, ਇਹ ਵਚਨ ਹੁਣ ਕਿਹਦਾ ਹੈ?
ਪ੍ਰਭੂ ਜੀ।
ਔਰ ਤੁਹਾਡੇ ਨਾਲ ਗੱਲ ਕੌਣ ਕਰ ਰਿਹਾ? ਪ੍ਰਭੂ ਯਿਸੂ ਮਸੀਹ ਜੀ ਜਦੋਂ ਇਸ ਧਰਤੀ ਦੇ ਉੱਤੇ ਆਏ, ਉਹਨਾਂ ਨੇ ਆਪਣਾ ਬੇਸ਼ਕੀਮਤੀ ਲਹੂ ਬਦਨ ਦਿੱਤਾ। ਤੁਸੀਂ ਮੈਂ ਸਭ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ ਆਦਮ ਨੇ ਉਸ ਅਦਨ ਦੇ ਬਾਗ ਦੇ ਵਿੱਚ ਪਾਪ ਕੀਤਾ, ਪਰਮੇਸ਼ਵਰ ਨੇ ਬਾਕੀ ਸਾਰੀ ਕਾਇਨਾਤ ਤੇ ਆਪਣੇ ਸ਼ਬਦ ਨਾਲ ਬਣਾਈ ਸੀ, ਪਰ ਪਰਮੇਸ਼ਵਰ ਨੇ ਆਦਮ ਨੂੰ ਆਪਣੇ ਹੱਥ ਨਾਲ ਬਣਾਇਆ ਸੀਗਾ। ਤੇ ਜਦੋਂ ਆਦਮ ਨੇ ਪਾਪ ਕੀਤਾ ਤੇ ਜ਼ਿਆਦਾ ਨੁਕਸਾਨ ਆਦਮ ਦਾ ਹੋਇਆ ਕਿ ਪਰਮੇਸ਼ਵਰ ਦਾ? ਹੈ? ਅੱਜ ਤੱਕ ਲੋਕੀ ਆਦਮ ਦਾ ਹੀ ਕਹਿੰਦੇ ਆ, ਆਦਮ ਦਾ ਤੇ ਨੁਕਸਾਨ ਹੋਇਆ ਹੀ ਹੈ, ਪਰ ਸਭ ਤੋਂ ਵੱਡਾ ਨੁਕਸਾਨ, ਸਭ ਤੋਂ ਵੱਡਾ ਦੁੱਖ, ਸਭ ਤੋਂ ਵੱਡੀ ਉਦਾਸੀ ਪਤਾ ਕਿਹਨੂੰ ਹੋਈ? ਪਰਮੇਸ਼ਵਰ ਜੀ ਨੂੰ ਹੋਈ ਸੀ ਕਿ ਮੈਂ ਆਦਮ ਬਣਾਇਆ ਜਿਹੜਾ ਮੇਰੇ ਨਾਲ ਗੱਲਾਂ ਕਰੇ। ਤੇ ਆਦਮ ਆਪਦੇ ਕਰਜ਼ਿਆਂ ਦੇ ਰੰਡੀ ਰੋਣੇ ਥੋੜੀ ਰੋਂਦਾ ਸੀ ਉਹਦੇ ਨਾਲ, ਨਾ ਆਪਣੇ ਰਿਸ਼ਤੇਦਾਰਾਂ ਦੇ ਰੰਡੀ ਰੋਣੇ ਰੋਂਦਾ ਸੀ। ਆਦਮ ਤੇ ਉਹਦਾ ਰਿਸ਼ਤੇਦਾਰ ਤੇ ਕੋਈ ਹੈ ਹੀ ਨਹੀਂ ਸੀ। ਆਦਮ ਤੇ ਪਰਮੇਸ਼ਵਰ ਦੋਨੋਂ ਗੱਲਾਂ ਕੀ ਹੁੰਦੀਆਂ ਸਨ? ਉਹ ਪਰਮੇਸ਼ਵਰ ਦੀ ਪ੍ਰਸ਼ੰਸਾ ਕਰਦਾ ਸੀ ਆਦਮ। ਸਿੱਧਾ ਸਿੱਧਾ ਸੀ, ਉਹਦੇ 'ਚ ਕੋਈ ਵਲ ਛਲ ਨਹੀਂ ਸੀਗਾ, ਸਿੱਧਾ ਸਿੱਧਾ ਹੀ ਸੀਗਾ, ਕੋਈ ਝੂਠ ਨਹੀਂ ਸੀ ਉਹਦੇ ਅੰਦਰ, ਕੋਈ ਚੁਗਲੀ, ਕੋਈ ਜੈਲਸੀ ਨਹੀਂ ਸੀ, ਸਿੱਧਾ ਸਿੱਧਾ ਹੀ ਸੀ ਉਹ। ਪਰ ਜਦੋਂ ਉਹਨੇ ਗੁਨਾਹ ਕੀਤਾ, ਪਰਮੇਸ਼ਵਰ ਜੀ ਦੀ ਇਹ ਸ਼ਰਤ ਸੀ ਕਿ ਤੈਨੂੰ ਸਿੱਧਾ ਸਿੱਧਾ ਮੇਰੇ ਨਾਲ ਰਹਿਣਾ ਪੈਣਾ। ਤੇ ਜਦੋਂ ਗੁਨਾਹ ਹੋਇਆ, ਉਦੋਂ ਸਭ ਤੋਂ ਵੱਡਾ ਨੁਕਸਾਨ, ਸਭ ਤੋਂ ਵੱਡੀ ਉਦਾਸੀ ਪਰਮੇਸ਼ਵਰ ਜੀ ਨੂੰ ਹੋਈ ਸੀ ਕਿ ਜਿਹਨੂੰ ਮੈਂ ਆਪਣੇ ਹੱਥਾਂ ਨਾਲ ਬਣਾਇਆ, ਅੱਜ ਉਹਨੂੰ ਆਪਣੇ ਹੱਥਾਂ ਨਾਲ ਹੀ ਕੱਢਣਾ ਪਿਆ। ਆਦਮ ਕਿਉਂ ਨਿਕਲਿਆ? ਕਿਉਂਕਿ ਵਚਨ ਦੀ ਸਾਲ ਨਹੀਂ ਸੀ ਹੈਗੀ ਉਹਦੇ ਕੋਲ। ਉਦੋਂ ਪ੍ਰਭੂ ਯਿਸੂ ਮਸੀਹ ਜੀ ਨਹੀਂ ਸਨ, ਉਦੋਂ ਮਾਫੀ ਨਹੀਂ ਸੀ। ਤੇ ਆਦਮ ਨੂੰ ਪਰਮੇਸ਼ਵਰ ਜੀ ਨੇ ਕੱਢਿਆ, ਫੇਰ ਦੁਬਾਰਾ ਵਾਪਸ ਮਿਲਾਉਣ ਦੇ ਲਈ ਨਬੀਆਂ ਨੂੰ ਭੇਜਿਆ ਉਹਨੇ। ਹਜ਼ਾਰਾਂ ਸਾਲ ਲੱਗੇ, ਕਈ ਕਈ ਯੋਜਨਾਵਾਂ ਬਣੀਆਂ, ਬਹੁਤ ਕੁਝ ਯੋਜਨਾ ਬਣਾਈਆਂ ਗਈਆਂ, ਪਰ ਆਦਮ ਪਰਮੇਸ਼ਵਰ ਨੂੰ ਕੋਈ ਮਿਲਾ ਨਹੀਂ ਸਕਿਆ। ਪਰਮੇਸ਼ਵਰ ਨੂੰ ਆਦਮ ਕਿੱਦਾਂ ਦਾ ਚਾਹੀਦਾ? ਝੂਠ ਬੋਲਣ ਵਾਲਾ? ਆਦਮ ਕਿੱਦਾਂ ਦਾ ਚਾਹੀਦਾ ਪਰਮੇਸ਼ਵਰ ਨੂੰ? ਕਿ ਜਦੋਂ ਫਸਿਆ ਹੋਵੇ ਉਦੋਂ ਤੇ ਦਿਨ ਰਾਤ ਇੱਕ ਕਰ ਦੇਣਾ, ਜਦੋਂ ਰਿਸ਼ਤੇ ਕਰਨ ਦੀ ਵਾਰੀ ਆਈ ਉਦੋਂ ਜਦੋਂ ਲੋਕਾਂ ਵਰਗੇ ਕੰਮ ਨਹੀਂ ਕਰਨੇ ਆਪਾਂ, ਉਦੋਂ ਕਰਨ ਦੀ ਵਾਰੀ ਆਈ ਤੇ ਉਦੋਂ ਜਿੱਥੇ ਦਾਅ ਲੱਗਾ ਉੱਥੇ ਕੀ ਕਰਨਾ ਆਪਾਂ? ਲਾ ਲੈਣਾ। ਝੂਠ ਬੋਲਣ ਲੱਗਿਆਂ ਦੇਖਣਾ ਨਹੀਂ। ਆਦਮ ਇਦਾਂ ਦਾ ਥੋੜੀ ਸੀਗਾ। ਪਰਮੇਸ਼ਰ ਨੂੰ ਸਿੱਧਾ ਸਿੱਧਾ ਆਦਮ ਚਾਹੀਦਾ, ਜਿਹੜਾ ਕੋਈ ਜਿਹਦੇ ਚ ਵਲ ਛਲ ਨਹੀਂ। ਸਿੱਧਾ ਕਿਹਦੀ ਪ੍ਰਸ਼ੰਸਾ ਕਰਨ ਵਾਲਾ? ਪਰਮੇਸ਼ਰ ਜੀ ਦੀ ਪ੍ਰਸ਼ੰਸਾ ਕਰਨ ਵਾਲਾ। ਤੇ ਪਰਮੇਸ਼ਰ ਪ੍ਰਭੂ ਯਿਸੂ ਆਏ, ਉਹਨਾਂ ਕਿਹਾ, ਮੈਂ ਕਰੂੰਗਾ ਸਾਰਾ ਕੁਝ। ਪ੍ਰਭੂ ਯਿਸੂ ਮਸੀਹ ਜੀ ਨੇ ਪਰਮੇਸ਼ਰ ਜੀ ਦਾ ਜਿਹੜਾ ਨਿਯਮ ਬਣਾਇਆ ਸੀ ਕਿ ਬਲੀਆਂ ਦੇ ਦਿਓ, ਜੇ ਪਾਪ ਹੋਦਾ ਤੇ ਚਲੋ ਬਲੀਆਂ ਦੇ ਦਿਓ, ਬਲੀ ਦੇ ਕੇ ਇਹਨੂੰ ਮਾਫ ਕਰ ਦਿਓ ਤੇ ਫੇਰ ਦੁਬਾਰਾ ਇਹਦਾ ਰਿਸ਼ਤਾ ਮੇਰੇ ਨਾਲ ਜੁੜ ਜੇ। ਪਰ ਬਲੀਆਂ ਦਾ ਵੀ ਕੰਮ ਆਦਮ ਨੂੰ ਪਰਮੇਸ਼ਵਰ ਜੀ ਦੇ ਨਾਲ ਮਿਲਾ ਨਹੀਂ ਸਕਿਆ। ਉਹਨੇ ਕਿਹਾ, ਯਾਰ, ਇਹ ਤੇ ਜ਼ਿਆਦਾ ਵਧਦਾ ਜਾਂਦਾ। ਇਹਨੂੰ ਪਤਾ ਕਿ ਚਲੋ ਪਹਿਲਾਂ ਪਾਪ ਕਰੋ ਤੇ ਫਿਰ ਮੁੜ ਕੇ ਬਲੀ ਚੜ੍ਹਾ ਦਿਓ, ਪਹਿਲਾਂ ਚੋਰੀ ਕਰੋ, ਫਿਰ ਬਲੀ ਚੜ੍ਹਾ ਦਿਓ, ਪਹਿਲਾਂ ਵਿਭਚਾਰ ਕਰੋ, ਫਿਰ ਬਲੀ ਚੜ੍ਹਾ ਦਿਓ। ਇਹ ਤੇ ਇੱਕ ਪਾਪ ਕਰਦਾ ਤੇ ਕਈ ਨਾਲ ਹੋਰ ਕਰੀ ਜਾਂਦਾ, ਚਲੋ ਕੋਈ ਨਹੀਂ, ਬਲੀ ਚੜ੍ਹਾਉਣੀ ਆ, ਉਹਨੇ ਤੇ ਮੰਨ ਹੀ ਜਾਣਾ। ਤੇ ਇਹ ਤੇ ਕੰਮ ਗਲਤ ਹੋ ਗਿਆ। ਜਿੱਦਾਂ ਦਾ ਮੈਂ ਬਣਾਇਆ ਸੀ ਆਦਮ, ਉਦਾਂ ਦਾ ਤੇ ਹੈ ਹੀ ਨਹੀਂ। ਤੇ ਪਰਮੇਸ਼ਰ ਪ੍ਰਭੂ ਯਿਸੂ ਜੀ ਆਏ ਇਸ ਧਰਤੀ ਦੇ ਉੱਤੇ, ਉਹਨਾਂ ਨੇ ਕਿਹਾ, ਜੀ ਮੈਂ ਜੋੜੂੰਗਾ ਤੇ ਮੈਂ ਇੱਕੇ ਵਾਰੀ ਬਲੀ ਦੇ ਦੇਣਾ, ਅਗਲਾ ਪ੍ਰਬੰਧ ਤੁਸੀਂ ਆਪ ਕਰ ਲਿਓ। ਤੇ ਪਰਮੇਸ਼ਵਰ ਜੀ ਨੇ ਆਪੇ ਪ੍ਰਬੰਧ ਕੀਤਾ ਪ੍ਰਭੂ ਯਿਸੂ ਮਸੀਹ ਜੀ ਦੇ ਹੁੰਦਿਆਂ ਵੀ ਕਿ ਜਦੋਂ ਕੁਰਬਾਨੀ ਹੋ ਜਾਣੀ ਹੈ ਪ੍ਰਭੂ ਯਿਸੂ ਮਸੀਹ ਜੀ ਦੀ, ਤੇ ਬਾਅਦ ਚ ਵੀ ਜਿਹੜਾ ਆਦਮ ਹੈ, ਇਹ ਆਦਮ ਸਿੱਧਾ ਕਿੱਦਾਂ ਰਹੇਗਾ? ਇਹਨੂੰ ਕੌਣ ਦਿੱਤਾ ਜਾਵੇ ਜਿਹੜਾ ਇਹਨੂੰ ਸਦਾ ਸਾਲ ਲਾ ਕੇ ਰੱਖੂਗਾ? ਇਹਨੂੰ ਸਦਾ ਕੀ ਰੱਖੂਗਾ? ਉਹ ਸਾਲ ਲਾ ਕੇ ਰੱਖੂਗਾ ਵਚਨ ਦੀ, ਇਹਨੂੰ ਸੰਭਾਲ ਕੇ ਰੱਖੂਗਾ। ਉਹਦਾ ਨਾਮ ਹੈ ਪਾਕ ਰੂਹ। ਉਹਦਾ ਨਾਮ ਕੀ ਹੈ? ਪਵਿੱਤਰ ਆਤਮਾ ਜੀ। ਉਹ ਪਵਿੱਤਰ ਆਤਮਾ ਜੀ ਆ ਜਿਹਦੇ ਬਾਰੇ ਪ੍ਰਭੂ ਯਿਸੂ ਮਸੀਹ ਜੀ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਸਵਰਗ ਜਾਣ ਲੱਗਿਆਂ ਤੱਕ ਵੀ ਆਪਣੇ ਚੇਲਿਆਂ ਨੂੰ ਪੱਕੇ ਕੀਤਾ। ਔਰ ਵਚਨ 'ਚ ਲਿਖਿਆ ਵੀ ਹੈ ਕਿ ਅੰਤ ਦੇ ਦਿਨਾਂ 'ਚ ਮੈਂ ਆਪਣਾ ਆਤਮਾ ਕੀ ਕਰਾਂਗਾ? ਸਭ ਸ਼ਰੀਰਾਂ ਤੇ ਵਹਾ ਦਿਆਂਗਾ।
ਵਹਾ ਦਿਆਂਗਾ।
ਯਾਨੀ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਉਹ ਪਾਕ ਰੂਹ ਜੀ ਦਾ ਆ। ਤੇ ਪਾਕ ਰੂਹ ਜੀ ਪਤਾ ਕੌਣ ਹੈ? ਤੁਹਾਨੂੰ ਇੱਕ ਚਮਤਕਾਰ ਚਾਹੀਦਾ ਹੈ ਕਿ ਚਮਤਕਾਰ ਕਰਨ ਵਾਲਾ ਚਾਹੀਦਾ ਹੈ?
ਚਮਤਕਾਰ ਕਰਨ ਵਾਲਾ।
ਇੱਕ ਹੀ ਚਮਤਕਾਰ ਚਾਹੀਦਾ ਕਿ ਚਮਤਕਾਰ ਕਰਨ ਵਾਲਾ ਚਾਹੀਦਾ?
ਕਰਨ ਵਾਲਾ ਚਾਹੀਦਾ।
ਦਾਤਾਂ ਚਾਹੀਦੀਆਂ ਕਿ ਦਾਤਾ ਚਾਹੀਦਾ?
ਉਹ ਜਿਵੇਂ ਨੇ ਕਿਹਾ ਜੀ, ਉਹ ਆਂਡਾ ਦਿੰਦੀ ਆ ਸੋਨੇ ਦਾ ਮੁਰਗੀ, ਹੈਂ? ਕਹਿੰਦੇ ਨਹੀਂ, ਇੱਕ ਇੱਕ ਆਂਡਾ ਕਿਉਂ ਚਾਹੀਦਾ, ਮੁਰਗੀ ਚੱਕੋ। ਜਿਹੜਾ ਚਮਤਕਾਰ ਕਰਦਾ, ਅਗਰ ਉਹੀ ਤੁਹਾਡੇ ਨਾਲ ਆ ਜਾਏ ਤੇ ਫਿਰ ਕਿਤੇ ਚਮਤਕਾਰਾਂ ਦੀ ਥੁੜ ਰਹੇਗੀ? ਅੱਜ ਇਸੇ ਨੂੰ ਦੱਸਣ ਦੇ ਲਈ ਪਿਛਲੇ 2 ਮਹੀਨੇ ਤੋਂ ਪਾਕ ਰੂਹ ਜੀ ਜ਼ੋਰ ਲਾ ਰਹੇ ਆ। ਉਹ ਸਾਲ ਵਾਰ-ਵਾਰ ਲਾਈ ਜਾ ਰਹੀ ਹੈ ਕਿ ਆਪਣੇ ਭੈੜੇ ਕੰਮ ਛੱਡ ਦਿਓ, ਆਪਣੀਆਂ ਗੰਦੀਆਂ ਆਦਤਾਂ ਸਭ ਛੱਡ ਦਿਓ, ਲੜਾਈਆਂ ਛੱਡ ਦਿਓ, ਛੋਟੀ ਛੋਟੀ ਨੋਕ ਝੋਕ ਪਤੀ ਪਤਨੀ ਦੀ ਐਵੇਂ ਹੀ ਉਹ ਬੰਦ ਕਰ ਦਿਓ। ਕੀ ਕਰ ਦੋ?
ਬੰਦ ਕਰ।
ਬੰਦ ਕਰ ਦੋ। ਜਿਹੜੇ ਬੱਚੇ ਮਾਂ-ਬਾਪ ਦਾ ਨਿਰਾਦਰ ਕਰਦੇ ਆ, ਬੱਚੇ ਮਾਂ-ਬਾਪ ਨੂੰ ਕੁਝ ਨਹੀਂ ਸਮਝਦੇ, ਉਹ ਬੱਚਿਓ ਅਗਰ ਕਾਮਯਾਬੀ ਲੈਣੀ ਹੈ ਤੇ ਆਪਣੇ ਮਾਂ-ਬਾਪ ਦਾ ਆਦਰ ਕਰਨਾ ਸ਼ੁਰੂ ਕਰ ਦਿਓ, ਉਹਨਾਂ ਦਾ ਕਹਿਣਾ ਮੰਨਣਾ ਸ਼ੁਰੂ ਕਰ ਦਿਓ। ਪ੍ਰਭੂ ਯਿਸੂ ਜੀ ਆਪ ਪਾਕ ਰੂਹ ਜੀ ਦੇ ਨਾਲ ਭਰੇ, ਜਦੋਂ ਬਪਤਿਸਮ ਹੋਇਆ, ਆਪਾਂ ਪਿਛਲੇ ਦਿਨਾਂ 'ਚ ਸੁਣਿਆ, ਔਰ ਉਸ ਤੋਂ ਬਾਅਦ ਪ੍ਰਭੂ ਯਿਸੂ ਜੀ ਨੇ ਅੱਬਾ ਪਿਤਾ ਦੇ ਮਿਸ਼ਨ ਨੂੰ ਪੂਰਾ ਕੀਤਾ ਵੱਡੀ ਉੱਤਮਤਾਈ ਦੇ ਨਾਲ ਪਾਕ ਰੂਹ ਜੀ ਦੇ ਦੁਆਰਾ। ਤੇ ਜਦੋਂ ਜਾਣ ਲੱਗੇ ਐ, ਉਹਨਾਂ ਨੇ ਪਾਕ ਰੂਹ ਜੀ ਦੇ ਬਾਰੇ ਕੀ ਕਿਹਾ, ਕਿਹੜੇ ਸ਼ਬਦ ਪਾਕ ਰੂਹ ਜੀ ਦੇ ਬਾਰੇ ਬੋਲੇ, ਆਪਾਂ ਕੋਸ਼ਿਸ਼ ਕਰਾਂਗੇ ਅੱਜ ਕੁਝ ਉਹਨਾਂ ਵਿੱਚੋਂ ਆਪਣੇ ਜੀਵਨ 'ਚ ਗ੍ਰਹਿਣ ਕਰਨ ਦੇ ਲਈ। ਆ ਵੀਡੀਓ ਨੂੰ ਆਪਣੇ ਕੋਲ ਰਿਕਾਰਡ ਕਰਕੇ ਰੱਖ ਲਿਓ, ਇਹ ਤੋਂ ਸਕਰੀਨਸ਼ਾਟ ਕਰਕੇ ਇਹਨੂੰ ਰੋਜ਼ ਵੇਖਿਓ ਕਿ ਮੈਂ ਵਚਨ ਦੀ ਸਾਲ ਦੇ ਵਿੱਚ ਜਿਹੜੀ ਮੈਨੂੰ ਚੈੱਕ ਕਰ ਰਹੀ ਹੈ ਵਾਰ-ਵਾਰ ਕਿ ਮੈਂ ਵਿੰਗਾ ਤਾਂ ਨਹੀਂ ਕਿਤੇ। ਜਦੋਂ ਕਿਤੇ ਲੱਗਦਾ ਵਿੰਗਾ ਆ, ਉਦੋਂ ਹੀ ਸਿੱਧਾ ਕਰ ਲੈਣਾ। ਇਹ ਨਾ ਹੋਵੇ ਕਿ ਪਾਕ ਰੂਹ ਜੀ ਫਿਰ ਕਾਂਡੀ ਫੜਨ ਜਾਂ ਤੇਸੀ ਫੜਨ ਤੇ ਫਿਰ ਠੋਕਣ ਇੱਧਰ ਵੱਖੀਆਂ 'ਚ ਤੇ ਫਿਰ ਸਿੱਧਾ ਹੋਵੇ। ਨਹੀਂ, ਨਹੀਂ, ਆ ਮਿਸਤਰੀ ਲੱਗਾ ਨਾ, ਉਹ ਜਦੋਂ ਨਹੀਂ ਸਿੱਧਾ ਤੇ ਫਿਰ ਟਕ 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 ਕਰਕੇ ਐਂ ਕਰਦਾ ਪਿਆ ਸਿੱਧਾ। ਇਸ ਤੋਂ ਪਹਿਲਾਂ ਕਿ ਤੁਹਾਨੂੰ ਖੜਕਾਵੇ ਉਹ, ਤੇ ਚੁੱਪ ਕਰਕੇ ਜਦੋਂ ਸਾਹ ਲੱਗਦੀ ਹੈ, ਆਪ ਹੀ ਸਿੱਧੇ ਹੋ ਜਾਣਾ ਕਿ ਨਹੀਂ ਨਹੀਂ, ਅੱਜ ਚੁਗਲੀ ਛੱਡ ਦੇਣੀ, ਅੱਜ ਝੂਠ ਬੋਲਣਾ ਛੱਡ ਦੇਣਾ, ਅੱਜ ਤੋਂ ਬਾਅਦ ਪਤਨੀ ਨਾਲ ਲੜਨਾ ਬੰਦ ਕਰ ਦੇਣਾ, ਅੱਜ ਤੋਂ ਬਾਅਦ ਮਾਤਾ ਪਿਤਾ ਦਾ ਆਦਰ ਕਰਨਾ, ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ, ਅੱਜ ਤੋਂ ਬਾਅਦ ਜੈਲਸੀ, ਜੈਲਸੀ ਤੇ ਇੰਨਾ ਨਾਸ਼ ਕਰ ਰਹੀ ਹੈ ਨਾ, ਇੱਕ ਦੂਜੇ ਨਾਲ ਹੀ ਜਲੀ ਜਾਂਦੇ, ਉਹ ਅੱਗੇ ਕਿਉਂ ਤੇ ਮੈਂ ਪਿੱਛੇ ਕਿਉਂ, ਉਹਨੂੰ ਜ਼ਿੰਮੇਵਾਰੀ ਆਹ ਕਿਉਂ ਦੇਤੀ, ਮੈਨੂੰ ਕਿਉਂ ਨਹੀਂ ਦਿੱਤੀ, ਉਹ ਮੋਟਰਸਾਈਕਲ ਲੈ ਆਏ ਸਾਡੇ ਤੋਂ, ਘਰਦਿਆਂ ਨਾਲ ਹੀ ਲੜਾਈ ਖਿੱਚੀ ਹੋਈ ਹੈ, ਤੁਸੀਂ ਸਾਡੇ ਤੋਂ ਕੁਝ ਬਣਦਾ ਨਹੀਂ ਹੈ, ਉਹ ਵੇਲੇ ਉੱਥੇ ਚਲੇ ਗਏ, ਉਹ ਵੇਲੇ ਉੱਥੇ ਚਲੇ ਗਏ, ਉਹਨਾਂ ਦਾ ਆਹ ਆ ਗਿਆ, ਉਹਨਾਂ ਦਾ ਆਹ ਆ ਗਿਆ, ਘਰੇ ਹੀ ਜੰਗ ਖਿੱਚੀ ਪਈ ਹੈ। ਜੈਲਸੀ, ਉਦਾਂ ਵਧਾਈਆਂ ਦੇਣਗੇ ਇੱਕ ਦੂਜੇ ਨੂੰ, ਹਾਂਜੀ ਹਾਂਜੀ, ਪਰ ਅੰਦਰੋਂ ਛੁਰੇ ਵੱਜੇ ਪਏ ਕਿ ਇਹ ਕਾਮਯਾਬ ਕਿੱਦਾਂ ਹੋ ਗਏ।
ਉਹ ਜਿਹੜਾ ਗੁਲਾਬ ਜਾਮਣ ਜਿਹਾ ਅੱਧਾ ਪਚੱਧਾ, ਉਹ ਵੀ ਪਤਾ ਨਹੀਂ ਕਿੱਦਾਂ ਲੰਘਦਾ। ਇਸੇ ਕਰਕੇ ਕੁਝ ਵਾਧਾ ਨਹੀਂ ਹੋ ਰਿਹਾ। ਸਾਰਿਆਂ ਦਾ ਚੱਕਰ ਇਹੀ ਪਿਆ ਹੋਇਆ। ਤੇ ਕਈ ਕਰਜ਼ਿਆਂ ਥੱਲੇ ਵੀ ਇਸੇ ਕਰਕੇ ਆ ਕਿ ਉਹਨਾਂ ਨੇ ਜੇ ਆਹ ਬੁਲਟ ਲਿਆਂਦਾ ਨਾ ਤੇ ਆਪਾਂ ਕਾਰ ਲਿਆਉਣੀ, ਭਾਵੇਂ ਰਾਹ ਜਾਂਦੇ ਹੀ ਖਰਾਬ ਹੋ ਜਾਏ। ਜੈਲਸੀ ਨੇ। ਜੇ ਕਿਸੇ ਦੇ ਵਿਆਹ 'ਚ ਦੰਜੇ ਆ ਤਾਂ ਜੈਲਸੀ ਆ ਉੱਥੇ, ਜੇ ਕਿਸੇ ਦਾ ਸੂਟ ਚੰਗਾ ਵੇਖ ਲਿਆ ਤਾਂ ਜੈਲਸੀ ਆ, ਜੇ ਕਿਸੇ ਦੀ ਜੁੱਤੀ ਚੰਗੀ ਵੇਖ ਲਈ ਤਾਂ ਜੈਲਸੀ ਆ, ਜੇ ਕਿਸੇ ਦੇ ਨਿਆਣੇ ਕਾਮਯਾਬ ਵੇਖ ਲਏ ਤਾਂ ਜੈਲਸੀ ਆ, ਜੇ ਕਿਸੇ ਦੀ ਘਰ ਵਾਲੀ ਚੰਗੀ ਵੇਖ ਲਈ ਤਾਂ ਜੈਲਸੀ ਆ, ਜੇ ਬੰਦਾ ਵੇਖ ਲਿਆ ਤਾਂ ਜੈਲਸੀ ਆ, ਜੇ ਉਹਨਾਂ ਦਾ ਪ੍ਰਬੰਧ ਚੰਗਾ ਵੇਖ ਲਿਆ ਤਾਂ ਜੈਲਸੀ ਆ, ਜੇ ਕਿਸੇ ਦਾ ਘਰ ਚੰਗਾ ਬਣ ਗਿਆ ਤਾਂ ਜੈਲਸੀ ਆ। ਉਹਦਾ ਜੈਲਸੀ ਦਾ ਪਤਾ ਨਾ ਸਾਰਿਆਂ ਨੂੰ ਕਿ ਨਹੀਂ ਹੈ? ਹੱਥ ਥੱਲੇ ਕਰੋ, ਜਿਹਨੂੰ ਨਹੀਂ ਪਤਾ ਉਹ ਦੱਸੇ। ਇਹਦਾ ਮਤਲਬ ਸਾਰਿਆਂ ਨੂੰ ਹੀ ਪਤਾ। ਇਹੀ ਸੱਤਿਆਨਾਸ਼ ਕਰ ਰਹੀ ਆ। ਇਹਨੂੰ ਕੱਢੋ ਆਪਣੇ ਜੀਵਨ ਚੋਂ। ਜਿਹੜਾ ਤੁਹਾਨੂੰ ਦਿੱਤਾ ਹੈ, ਉਹਦਾ ਲੱਖ ਲੱਖ ਸ਼ੁਕਰਾਨਾ ਕਰਨਾ। ਜਿਹਦੇ ਨਾਲ ਨਹੀਂ ਬਣਦੀ, ਨਾ ਕਹੋ ਉਹਨੂੰ, ਉਹਨੂੰ ਕਹੋ ਹਾਂਜੀ ਠੀਕ ਠੀਕ ਹੈ, ਨਾ ਦਿਓ ਵਧਾਈ। ਪਰ ਵਧਾਈ ਦੇ ਕੇ ਵੀ ਜੇ ਫਸਣਾ ਤੇ ਫਿਰ ਫਾਇਦਾ ਨਹੀਂਗਾ ਉਹਦਾ। ਜੈਲਸੀ, ਈਰਖਾ, ਗਰੋਹ, ਲੜਾਈਆਂ, ਮਤਲਬ ਸਬਰ ਨਾਮ ਦੀ ਤੇ ਚੀਜ਼ ਹੀ ਹੈ ਨਹੀਂ ਕੋਈ। ਇੰਨੇ ਕਾਹਲੇ ਆ ਕਿ ਮੈਂ ਰਿਸ਼ਤਾ ਨਹੀਂ ਬਣਾਉਣਾ, ਮੈਂ ਆਹ ਸਾਲ ਦੇ ਵਿੱਚ ਨਹੀਂ ਹੋਣਾ, ਬਸ ਮੈਨੂੰ ਤਾਂ ਤੁਸੀਂ ਸਿੱਧਾ ਕਰਕੇ ਨਾ ਸਭ ਬਰਕਤਾਂ ਐ ਫੜਾ ਦਿਓ, ਸਾਰਾ ਕੁਝ ਅੱਜ ਹੀ ਭਰ ਦਿਓ ਤੁਸੀਂ ਸਾਰਾ ਕੁਝ, ਤੇ ਮੈਂ ਦਬਾ ਦਬ ਮੇਰੇ ਨਿਆਣੇ ਅਮਰੀਕਾ ਜਾਣ ਤੇ ਮੈਂ ਆਰਾਮ ਨਾਲ ਘਰੇ ਸੁੱਤਾ ਹੋਵਾਂ। ਅਰੇ ਕੀ ਕਰਦੇ ਪਏ ਆ? ਤੁਹਾਨੂੰ ਸਵਰਗ ਲੈ ਕੇ ਜਾਣਾ ਪਰਮੇਸ਼ਵਰ ਨੇ, ਤੁਹਾਨੂੰ ਕੱਲਿਆਂ ਨੂੰ ਨਹੀਂ, ਤੁਹਾਡੇ ਨਾਲ ਹਜ਼ਾਰਾਂ ਬੰਦੇ ਲਿਜਾਣੇ ਆ। ਓਏ ਚਮਤਕਾਰ ਇੱਕ ਨਹੀਂ ਚਾਹੀਦਾ, ਚਮਤਕਾਰ ਕਰਨ ਵਾਲਾ ਤੁਹਾਡੇ ਨਾਲ ਚਾਹੀਦਾ ਹੈ।
ਯੈਸ।
ਤੇ ਉਹਦੇ ਨਾਲ ਰਹਿਣ ਦੀਆਂ ਕੁਝ ਕੰਡੀਸ਼ਨਾਂ। ਪ੍ਰਭੂ ਯਿਸੂ ਮਸੀਹ ਜੀ ਨੇ ਕੀ ਬੋਲਿਆ ਪਾਕ ਰੂਹ ਜੀ ਦੇ ਬਾਰੇ, ਪੜ੍ਹਾਂਗੇ ਲੂਕਾ।